ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ 86ਵਾਂ ਦਿਨ ਤੇ ਕੁਛ ਕੁ ਸਮੇਂ ਤੋਂ ਮੀਂਹ ਬਹੁਤ ਪੈ ਰਿਹਾ ਸੀਗਾ। 2-3 ਦਿਨ ਹੋ ਗਏ ਆ ਜੀ, ਮੀਂਹ ਨੇ ਬਹੁਤ ਤੰਗ ਕੀਤਾ ਹੋਇਆ ਸੀਗਾ ਜੀ। ਤੇ ਗਰਾਊਂਡ ਸਾਰੀ ਸਾਡੀ ਗਿੱਲੀ ਹੋ ਚੁੱਕੀ ਸੀ, ਜਿਹਦਾ ਕਰਕੇ ਮਿਹਨਤ ਸਾਡੇ ਕੋਲ ਲੱਗ ਨਹੀਂ ਸਕੀ। ਤੇ ਅੱਜ ਵੀ ਕੁਛ ਹੱਦ ਤੱਕ ਗਰਾਊਂਡ ਸੁੱਕ ਗਈ ਆ ਤੇ ਅੱਜ ਦਾ ਦਿਨ ਲੱਗੇਗਾ ਤਾਂ ਪ੍ਰੋਪਰ ਮਿਹਨਤ ਫੇਰ ਲੱਗਣੀ ਹੈ, ਜੇ ਪ੍ਰੋਪਰ ਗਰਾਊਂਡ ਸੁੱਕੂਗੀ ਜੀ। ਤੁਸੀਂ ਦੇਖ ਸਕਦੇ ਆ, ਤੁਹਾਨੂੰ ਦਿਖਾਉਂਦੇ ਆ ਅੱਗੇ ਕਿ ਹਾਂਜੀ ਕਿੱਦਾਂ ਗਰਾਊਂਡ ਦਾ ਆਪਣੀ ਦਾ ਹੈ ਨਾ ਕੰਮ ਖਰਾਬ ਹੋ ਗਿਆ ਤੇ ਇਹਨੂੰ ਗਰਾਊਂਡ ਨੂੰ ਸਹੀ ਕਰਵਾਈਏ, ਸਹੀ ਕਰਵਾਇਆ ਜਾਵੇ ਤਾਂ ਜੋ ਇੱਥੇ ਮਿਹਨਤ ਸਹੀ ਲਾਈ ਜਾ ਸਕੇ। ਸਾਨੂੰ ਮਿੱਟੀ ਦੀ ਲੋੜ ਹੈ ਇੱਥੇ, ਥੋੜ੍ਹੀ ਮਿੱਟੀ ਵੀ ਪਵਾਈ ਜਾਊਗੀ ਗਰਾਊਂਡ 'ਚ, ਸਹੀ ਹੈ ਜੀ। ਦੇਖ ਸਕਦੇ ਤੁਸੀਂ ਪਿੱਛੇ ਪਾਣੀ ਕਿੱਦਾਂ ਖੜ੍ਹ ਚੁੱਕਾ ਵਾ। ਬਾਕੀ ਮੈਂ ਤੁਹਾਨੂੰ ਅੱਗੇ ਦਿਖਾਉਣਾ ਪਾਣੀ ਕਿੱਦਾਂ ਖੜ੍ਹਾ ਗਰਾਊਂਡ 'ਚ, ਲੰਘਣ ਨੂੰ ਵੀ ਰਾਹ ਨਹੀਂ ਹੈ ਇੱਥੇ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਜੀ, ਬਾਕੀ ਵਲੌਗ ਕਰਦੇ ਆ ਥੋੜ੍ਹਾ ਕੰਟੀਨਿਊ, ਜਿੰਨੇ ਕੁ ਅਸੀਂ ਜਾਣੇ ਆਏ ਆ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਆ ਗਰਾਊਂਡ ਦਾ ਹਾਲ ਜੀ। ਗਰਾਊਂਡ 'ਚ ਦੇਖੋ, ਮਿੱਟੀ ਪੈਣ ਦਾ ਕਰਕੇ ਗਰਾਊਂਡ ਜਲਦੀ ਸੁੱਕ ਗਈ ਆ, ਫੇਰ ਵੀ ਥੋੜ੍ਹਾ ਪਾਇਆ ਸੀਗਾ ਰੇਤਾ ਤੇ ਘੱਸੂ ਜਿਹਾ ਪਾਇਆ ਸੀਗਾ, ਜਿਹਦਾ ਕਰਕੇ ਨਾ ਗਰਾਊਂਡ ਹੁਣ ਸੁੱਕ ਗਈ ਆ ਕਾਫੀ ਹੱਦ ਤਾਈਂ। ਤੇ ਪਰ ਜਿਹੜਾ ਰੋਡ ਆ, ਰੋਡ ਦਾ ਬਹੁਤ ਜ਼ਿਆਦਾ ਮੰਦਾ ਹਾਲ ਆ, ਇਹਤੋਂ ਲੰਘਣਾ ਬਹੁਤ ਔਖਾ ਹੋਇਆ ਪਿਆ। ਦੇਖ ਸਕਦੇ ਤੁਸੀਂ ਸਾਹਮਣੇ, ਤੁਸੀਂ ਮੋਟਰਸਾਈਕਲ ਅਸੀਂ ਲਾ ਕੇ ਤੇ ਫਿਰ ਤੁਰ ਕੇ ਇਹਦੇ ਵਿੱਚ ਦੀ ਸਾਨੂੰ ਆਉਣਾ ਪੈ ਰਿਹਾ, ਗਾਰੇ ਵਿੱਚ ਦੀ, ਸਹੀ ਹੈ ਜੀ। ਤੇ ਗਰਾਊਂਡ ਵੱਲ ਵੀ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ। ਆਪਾਂ ਹੋਰ ਕੰਮ ਵੀ ਬਥੇਰੇ ਕਰਾਉਂਦੇ ਆ ਤੇ ਥੋੜ੍ਹਾ ਸਾਡੀ ਗਰਾਊਂਡ ਵੱਲ ਵੀ ਧਿਆਨ ਦਿੱਤਾ ਜਾਵੇ। ਦੇਖ ਸਕਦੇ ਆ ਤੁਸੀਂ। ਬਾਕੀ ਅਸੀਂ ਨਰੇਗਾ ਵਾਲਿਆਂ ਨੂੰ ਕਿਹਾ ਹੋਇਆ ਕਿ ਸਾਡੀ ਸਫਾਈ ਕਰ ਦਿਓ ਗਰਾਊਂਡ ਦੀ, ਤੇ ਬਾਕੀ ਦੇਖਦੇ ਆ ਕਿੱਦਣ ਕਰਦੇ ਆ ਨਰੇਗਾ ਵਾਲੇ ਸਫਾਈ ਸਾਡੀ ਗਰਾਊਂਡ ਦੀ, ਸਹੀ ਹੈ ਜੀ। ਦੇਖ ਸਕਦੇ ਆ। ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ ਥੋੜ੍ਹੀ ਬਹੁਤੀ ਮਿਹਨਤ ਜਿੰਨੀ ਕੁ ਅੱਜ ਸਾਡੇ ਕੋਲ ਲੱਗ ਸਕਦੀ, ਸੁੱਕੇ ਮਿਹਨਤ ਲਾਵਾਂਗੇ, ਸਹੀ ਹੈ ਜੀ। ਬਾਕੀ ਤੁਹਾਨੂੰ ਦਿਖਾਉਣਾ ਮੈਂ, ਬੱਚੇ ਲੱਗੇ ਹੋਏ ਮਿਹਨਤ ਲਾਉਣ, ਸਹੀ ਹੈ ਜੀ। ਦਿਖਾਉਣਾ ਤੁਹਾਨੂੰ ਮੈਂ ਅੱਗੇ ਡੰਡ ਲਾਉਣੇ ਅੱਜ, ਤੇ ਥੋੜ੍ਹੇ ਹੀ ਆਏ ਆ ਬੱਚੇ ਵੀ ਮੀਂਹ ਦਾ ਕਰਕੇ। ਤੇ ਗਰਾਊਂਡ ਦੀ ਹਾਲਤ ਬਹੁਤ ਖਸਤਾ ਹੋਈ ਪਈ ਆ, ਲੰਘਣ ਦਾ ਕਰਕੇ ਹੀ ਬੱਚੇ ਤੇ ਮੁੰਡੇ ਨਹੀਂ ਆ ਰਹੇ, ਸਹੀ ਹੈ ਜੀ। ਉਹ ਵੀ ਸਹਿਜ ਨੇ ਹੁਣ 100 ਛਪਾਟਾ ਮਾਰਨਾ ਅੱਜ। ਭਾਜੀ, ਚੈਲੰਜ ਹੋ ਗਿਆ ਵਾ ਮੁੰਡੇ ਨਾਲ। 100 ਛਪਾਟਾ। ਚੱਲ ਗਾਂਹ ਕੀ ਪੁੱਤ, ਅਸੀਂ ਉੱਠਣ ਨਹੀਂ ਦੇਣਾ ਹੁਣ। ਤੂੰ ਲੱਗ ਤਾਂ ਆਪਦੀ ਮਰਜ਼ੀ ਨਾਲ, ਪਰ ਉਠਾਉਣਾ ਅਸੀਂ ਆਪਦੀ ਮਰਜ਼ੀ ਨਾਲ ਹੁਣ। ਕਹਿੰਦਾ 100 ਛਪਾਟਾ ਲੱਗਣ ਜਾ ਰਿਹਾ ਮੇਰੇ ਵੀਰੇ। ਉਹ ਓਏ ਬਾਹਾਂ ਮੋੜ ਬਾਹਾਂ, ਕੀ ਗੱਲ ਆ? ਚਲੋ ਚਲੋ, ਜੋ ਚੱਲ ਘੋਟੀ, ਤੂੰ ਤੇ ਜੋਤਾ ਹੋ ਜਾਓ ਸ਼ੁਰੂ। ਚੱਲ ਚੱਲ ਤੂੰ ਗਜਨੀ ਆ ਜਾ ਭੱਜਿਆ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸਹਿਜ, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਕਹਿੰਦੇ ਇੱਧਰ ਗਜਨੀ ਤੇ ਦੂਜੇ ਦਾ ਵੀ ਪੇਚਾ ਪੈਣ ਲੱਗਾ ਵਾ ਆਪਣੇ ਜੋਤੇ ਦਾ, ਦੇਖ ਸਕਦੇ ਤੁਸੀਂ। ਚਲੋ ਚਲੋ, ਹੋ ਜਾਓ ਸ਼ੁਰੂ, ਕੋਈ ਨਾ, ਗਿੱਠਾਂ ਨਾ ਮਿਣੋ ਹੁਣ, ਗਿੱਠਾਂ ਮਿਣਨ ਲੱਗ ਪਏ ਆ। ਚੱਲ ਚੱਲ ਚੱਲ, ਓ ਵੇ, ਵੈਰੀ ਗੁੱਡ, ਵੈਰੀ ਗੁੱਡ। ਗਜਨੀ ਕੀ, ਹਾਂ, ਇਦਾਂ ਛਪਾਟਾ ਮਾਰਨਾ, ਇੱਧਰ ਵੇਖ ਜਿੱਦਾਂ ਮਾਰਦੇ ਆ। ਇਹ ਆ ਵੇਖ, ਇਦਾਂ ਛਪਾਟਾ ਮਾਰਨਾ ਵੇ, ਇਹ ਓ ਵੇ, ਲੱਗਾ ਪਤਾ? ਚੱਲ ਫੇਰ ਦੇਖੀਏ ਤੇਰਾ ਛਪਾਟਾ, ਚੱਲ। ਇਹ ਆ ਕੀ ਆ? ਡੰਡ ਮਾਰ ਪਹਿਲਾਂ, ਡੰਡ ਚੰਗੀ ਤਰ੍ਹਾਂ ਬਾਹਾਂ ਥੱਲੇ ਲਿਆ ਕੇ ਡੰਡ ਮਾਰ, ਚੱਲ। ਇਹ ਚੱਲ ਚੰਗੀ। ਆ ਕੀ ਸੀ? ਆ ਦੱਸੋ ਜੀ ਕਿੱਦਾਂ ਸਹਿਜ ਨੇ ਛਪਾਟਾ ਸਹੀ ਮਾਰਿਆ ਵਾ? ਨਹੀਂ ਮਾਰਿਆ ਸਹੀ। ਬਾਕੀ ਕਮੈਂਟਾਂ 'ਚ ਵੀ ਦੱਸਣਗੇ, ਪਤਾ ਨਹੀਂ ਕਮੈਂਟ ਕਾਹਤੋਂ ਬੰਦ ਕਰ ਦਿੰਦੀ ਯੂਟਿਊਬ ਸਾਡੇ, ਪਤਾ ਨਹੀਂ ਨਿਆਣਿਆਂ ਦਾ ਕਰਕੇ ਬੰਦ ਕਰ ਦਿੰਦੀ ਆ। ਕਮੈਂਟ ਬੰਦ ਕਰ ਦਿੰਦੇ ਆ, ਮਾੜੀ ਗੱਲ ਐ ਇਹਨਾਂ ਵਾਸਤੇ। ਚੱਲ ਬੁਗਲਿਆ, ਤੈਨੂੰ ਬੰਦਾ ਨਹੀਂ ਲੱਭਦਾ ਕੋਈ ਨਾਲ? ਕਹਿੰਦਾ ਬਿੱਲੇ ਨੂੰ ਰੱਖਣਾ ਨਾਲ ਅੱਜ। ਵੇਖੋਗੇ ਚੱਲ ਪਿਆ ਕੰਮ, ਛਪਾਟੋ ਛਪਾਟੀ ਹੋ ਪਿਆ ਮੁੰਡੇ। ਸਹੀ ਆ ਜੀ। ਚਲੋ, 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 ਸ਼ਾਬਾਸ਼, ਸ਼ਾਬਾਸ਼। ਆ ਸਹਿਜ ਦਾ 100 ਹੋ ਗਿਆ। ਸਹਿਜ, ਹੋ ਗਿਆ 100? 100 ਕਿੱਥੇ, 10 ਵੀ ਨਹੀਂ ਹੋਏ ਗੇ। ਕਿੰਨੇ ਹੋਏ ਆ?
ਪੰਜ ਨਹੀਂ ਹੋਏ।
ਹਾਂ ਭਾਜੀ, ਇਹ ਲੈਦੀ ਇੱਕੋ ਕਿੱਥੇ ਲੱਗਣੀ ਮਿਹਨਤ। ਵੇਸਣ, ਵੇਸਣ ਵਾ ਕੀ ਆ? ਵੇਸਣ ਆ, ਲੱਡੂ ਆ, ਰਸਗੁੱਲਾ ਵਾ, ਗੁਲਾਬ ਜਾਮਣ ਆ, ਕੀ ਆ?
ਕੁਛ ਨਹੀਂ।
ਜਲਦੀ ਦੱਸ।
ਮਰਜ਼ੀ।
ਇੱਕ ਚੀਜ਼ ਦੱਸ ਦੇ ਕਿਹੜੀ ਆ।
ਕੁਛ ਨਹੀਂ।
ਹਾਂ, ਮੋਟਾ ਵਾ, ਪਤਲਾ ਵਾ?
ਮੋਟਾ।
ਮੋਟਾ ਕਿੰਨਾ ਕੁ?
ਬਹੁਤ ਥੋੜਾ।
ਥੋੜਾ। ਘਟਿਆ ਕਿ ਨਹੀਂ ਅੱਗੇ ਨਾਲੋਂ?
ਘਟਿਆ।
ਅੱਖਾਂ ਵੇਖ ਕਿੱਦਾਂ ਇਹ ਜਿੱਦਾਂ ਦਾਰੂ ਪੀਤੀ ਹੁੰਦੀ, ਵੇਖ ਸ਼ਰਾਬੀ ਹੋਇਆ ਹੋਇਆ। ਭਾਈ ਸ਼ਰਾਬੀ ਹੋਇਆ, ਡੰਡ ਨਹੀਂ ਲੱਗਣ ਡਏ ਅੱਜ। ਬਹੁਤ ਦਾਰੂ ਪੀਂਦਾ ਭਾਜੀ ਇਹ। ਚੱਲ, ਚੱਲ, ਚੱਲ। ਛੱਤਰ ਵੀ ਵੇਖੀਂ ਕਿੱਦਾਂ ਪੈਂਦਾ ਇਹਦੇ ਅੱਜ, ਵਰਦਾ ਵੇਖੀਂ ਕਿੱਦਾਂ। ਚੱਲ, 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 ਚੱਲ ਓ ਮੁੰਡਿਓ, ਸ਼ਾਬਾਸ਼। ਖਿੱਚ ਕੇ, ਖਿੱਚ ਕੇ, ਅੱਜ ਛਪਾਟੋ ਛਪਾਟੀ ਹੋ ਗਿਆ ਕੰਮ। ਉਧਰ ਘੋਟੀ ਵੀ ਕਹਿੰਦੇ ਚੈਲੰਜ ਕਰਕੇ ਬੈਠਾ, ਅੱਜ ਲਾਉਣੇ ਆ। ਸਹੀ ਆ। ਆ ਬਾਕੀ ਤੁਸੀਂ ਇਹਦੇ ਦੱਸੋ ਕਿੱਦਾਂ ਵਾ, ਕਿੱਦਾਂ ਲਾਉਣ ਡਿਆ ਮੁੰਡਾ? ਕੀ ਲਾਉਣ ਡਿਆ ਵਾ ਸਹਿਜ? ਡੰਡ ਕਿ ਛਪਾਟੇ?
ਛਪਾਟੇ।
ਛਪਾਟੇ। ਉਹ ਰੱਸਾ ਵੀ ਖਿੱਚਣਾ ਹਜੇ, 70 ਕਿਲੋ ਵੇਟ ਪਾਤਾ ਮੈਂ ਰੱਸੇ 'ਚ।
ਸਹੀ, ਕਿੰਨੇ ਹੋ ਗਏ?
ਕਿੰਨੇ ਹੋ ਗਏ?
40।
40 ਕਾਹਦੇ ਨਾਲ ਹੋ ਗਏ ਆ? 40 ਤੇਰੇ ਕਿੱਥੇ ਹੋ ਗਏ ਆ? ਆ 2 ਮਿੰਟ ਤੋਂ ਲੈ ਕੇ ਵੀਡੀਓ ਬਣੀ ਆ, 40 ਤੇਰੇ ਕਾਹਦੇ ਨਾਲ ਹੋ ਗਏ ਆ? ਝੂਠ ਵੱਢੀ ਜਾਂਦਾ, ਝੂਠ। 35 ਇਹਨਾਂ ਦੇ ਹੋਏ ਹਜੇ। ਯਾਰ ਭਾਜੀ, ਤੁਸੀਂ ਝੂਠ ਕਿੱਥੋਂ ਵੱਢਣੇ ਸਿੱਖੇ, ਸਾਨੂੰ ਇਹ ਵੀ ਦੱਸੋ, ਕਿੱਦਾਂ ਤੁਸੀਂ ਝੂਠ ਵੱਢਦੇ ਆ?
ਚੱਲ ਸਹੀ ਆ, ਮੇਰੇ ਇੱਕ ਵੀ ਨਹੀਂ ਹੋਇਆ।
ਇੱਕ ਵੀ ਨਹੀਂ ਹੋਇਆ? ਚੱਲ ਫੇਰ ਲਾ ਫੇਰ, ਇੱਕ ਤੋਂ ਕਰ ਲੈ ਸ਼ੁਰੂ ਹੁਣ। ਹਾਂਜੀ, 70। ਭਾਜੀ ਘੋਟੀ ਕਹਿੰਦਾ ਮੇਰੇ 70 ਹੋ ਗਏ ਆ। ਤੇਰਾ 200 ਵੀ ਹੋ ਗਿਆ ਹੋਣਾ। ਸਹਿਜ ਘੋਟੀ ਕਹਿੰਦਾ ਮੇਰੇ 70 ਹੋ ਗਏ, ਹੋ ਗਏ ਹੋਣਗੇ। ਚੱਲ, ਚਲੋ, ਚਲੋ, ਚਲੋ। ਮੰਗਲ ਨੇ ਵੀ ਦਰਸ਼ਨ ਦਿੱਤੇ ਅੱਜ ਭਾਜੀ। ਮੰਗਲਾ ਕਿੱਥੇ ਸੀਗਾ ਇੰਨੇ ਦਿਨ? ਵਿਆਹ ਮਾ ਕਿਹੜਾ ਭਾਜੀ, 15 ਦਿਨ ਵਿਆਹ ਚੱਲ ਪਿਆ ਇਦਾਂ ਦਾ, ਹੈਂ? ਚਲੋ, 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 ਸ਼ਾਬਾਸ਼, ਸ਼ਾਬਾਸ਼। ਉਹ ਪਿੱਛੇ ਮੁੰਡਿਆਂ ਨੇ ਸਪੀਕਰ ਤੇ ਗਾਣਾ ਲਾਤੀ, ਲਾ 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 ਹੋ ਗਈ ਹਰ ਥਾਂ। ਛਪਾਟਾ ਮਾਰ ਕੇ।
ਲਾ ਤੇ ਭਾਜੀ, ਟੱਟੀ ਨਿਕਲ ਗਈ ਇੰਨੇ ਜੀ।
ਕਿੰਨੇ ਛਪਾਟੇ ਲੱਗੇ ਆ?
ਸਾਹ ਲੈ ਲੱਗੇ।
ਕਿੰਨੇ ਲਾਏ ਆ?
50।
ਭਾਈ ਸਾਹ ਲੈ ਲੈ ਕੇ ਲਾਏ ਆ ਭਾਈ।
ਉਹ ਵੇ, ਉਹ ਵੇ, ਉਹ ਵੱਜੀਆਂ ਈ, ਉਹ ਵੱਜੀਆਂ। ਨਜ਼ਾਰਾ ਆਇਆ।
ਭਾਈ ਲਾਏ ਆ।
ਆਏ ਹਾਏ, ਫੜਿਆ ਗਿਆ, ਫੜਿਆ ਗਿਆ, ਉਹ ਫੜਿਆ ਗਿਆ। 50 ਛਪਾਟੇ ਫੜਿਆ ਗਿਆ। ਓ ਭਰਾਵਾ, ਕਾਹਦੇ ਨਾਲ ਲਾਏ ਆ? ਗਿਣ, 50 ਛਪਾਟੇ ਲਾਏ ਭਾਜੀ ਕਹਿੰਦਾ। ਓਏ ਹੋਏ ਯਾਰ, ਇੰਨੇ ਸਹਿਜ ਝੂਠ ਨਾ ਮਾਰਿਆ ਕਰ ਬੁੱਗੇ। ਹੈਂ? ਸਹੀ ਗੱਲ ਆ ਭਾਜੀ। ਹਾਈ, ਡੰਡ ਮਾਰ, ਐਵੇਂ ਇੰਟਰਲੌਕ ਤੇ ਸਿਰ ਨਾ ਮਾਰ ਲਈਂ। ਇਹ ਨਾ ਮੱਥਾ ਫੜਾ ਲਈਂ ਮਾਮਾ ਜਿੱਦਾਂ ਆਉਂਦਿਆਂ ਨੂੰ। ਚੱਲ, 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 ਸ਼ਾਬਾਸ਼। ਭਾਜੀ ਕਹਿੰਦਾ ਜਾਣ ਨਹੀਂ ਦੇਣਾ ਅੱਜ, ਜਿੰਨਾ ਚਿਰ 100 ਛਪਾਟਾ ਨਾ ਹੋਇਆ। ਚੱਲ, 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 ਚੱਲ। ਭਾਜੀ, ਇਹਨੂੰ ਵੀ ਲਾ, ਇਹਨੂੰ ਵੀ ਲਾ। ਬਦਾਮ ਫੇਰ ਜਿਹੜਾ ਵੱਧ ਲਾਊ, ਉਹਨੂੰ 20 ਬਦਾਮ ਅੱਜ। 100 ਲਾਏ ਆ।
100 ਥੋੜ੍ਹੀ ਲਾਏ ਆ।
ਚੱਲ, ਚੱਲ, ਚੱਲ।
ਘੋਟੀ ਨੇ 40 ਲਾ ਕੇ।
ਸਹਿਜ, ਕਿੰਨੇ ਹੋ ਗਏ ਆ?
ਮੇਰੇ ਤੇ
ਗਿਣੇ ਨਹੀਂ, ਵੇਖ ਲੈ ਭਾਜੀ।
ਚਾਰ ਨਹੀਂ, 40।
ਤਿੰਨ ਤੇ ਚਾਰ, ਉਹ ਵੇਖ ਲੈ ਲੈ। ਤੇਰੇ ਕਿਹੜੀ ਮਸ਼ੀਨ ਲੱਗੀ ਆ? ਇਹ ਕਿਹੜੀ ਮਸ਼ੀਨ ਲੱਗੀ ਆ? ਹੈਂ ਸਹਿਜ? ਉਹ ਮੈਥ ਚੋਂ ਪਾਸ ਹੋ ਜਾਣਾ ਤੂੰ, ਹੈਂ? ਤੇ ਫੇਰ ਇੱਥੇ ਕਾਹਤੋਂ ਫੇਲ ਹੋਈ ਜਾਨਾ ਵਾ? ਛਪਾਟੇ ਤੇ ਕੋਈ ਗਿਣ ਨਹੀਂ ਹੁੰਦੇ ਸਹੀ ਭਾਜੀ, ਪੱਕਾ ਮੈਥ ਚੋਂ ਫੇਲ ਹੁੰਦਾ ਏ।
ਮੈਥ ਚੋਂ ਘਰੇ ਪੁੱਛਿਆ।
ਉਹ ਕੋਟੀ, ਇਹ ਮੈਥ ਚੋਂ ਪਾਸ ਹੁੰਦਾ ਕਿ ਨਹੀਂ?
ਚੀਟਿੰਗ ਮਾਰ ਕੇ ਪਾਸ ਹੁੰਦਾ ਕਈ ਵਾਰ।
ਹੈਂ? ਕੌਣ ਕਈ ਵਾਰ? ਆ ਵੇ। ਹਾਂ।
ਭਾਈ।
ਕਿੰਨੇ ਨੰਬਰ ਲਿਆਉਂਦਾ? ਦੋ।
ਚੱਲ।
ਇਹ ਪਿਛਲੀ ਵਾਰ ਆਹ ਵਾਲੇ ਪੇਪਰਾਂ 'ਚ ਚੌਥੀ 'ਚ ਨਾ 18, 18, 19 ਲੈ ਕੇ ਆਇਆ ਸੀ ਚਾਰੀਆਂ।
ਹਾਂ।
ਭਾਈ।
ਓ ਲੈ।
ਚੌਥੀ 'ਚ ਹੈ ਹੀ, ਮੈਂ ਚੌਥੀ 'ਚ ਹਜੇ।
ਇਹ ਦੋ ਨੰਬਰ ਵੀ ਆਏ ਹੈ ਨਾ ਇੱਕ ਵਾਰੀ।
ਐਵੇਂ ਭਾਜੀ ਝੂਠ।
ਨਹੀਂ, ਨਹੀਂ, ਜੇ ਚੌਥੀ 'ਚ ਆ ਤੇ ਫਿਰ 14 ਨੰਬਰ ਲੈ ਕੇ ਆਉਣੇ ਸੀ। ਹੈਂ? ਕਲਾਸ ਜਿੱਦਾਂ ਜਿੱਦਾਂ ਕਲਾਸ ਵੱਧਦੀ ਜਾਂਦੀ, ਫਿਰ ਉਦਾਂ ਨੰਬਰ ਵੀ ਵਧਣੇ ਆ ਨਾ।
ਮੈਂ 15 ਨੰਬਰ ਲੈ ਕੇ ਆਉਣੇ ਆ। ਮੈਂ ਟੌਪ ਕਰਦਾ ਸਕੂਲ
ਤੇਰੇ।
50, 50, 50 ਲੈ ਕੇ ਆ। ਇਹ ਹੈ ਨਾ, ਟਿਊਸ਼ਨ ਤੇ ਦੀਦੀ ਕਿਤੇ ਜਾਂਦੀ ਹੈ ਨਾ, ਕਾਪੀ ਖੋਲ੍ਹ ਕੇ ਨਕਲ ਮਾਰ ਕੇ ਲਿਖਦਾ ਵਾ।
ਉਹਦਾ ਤੇ ਸਾਨੂੰ ਪਤਾ ਵਾ, ਇਹ ਨਕਲ ਮਾਰੂ ਆ, ਨਕਲੂ ਆ ਇਹ।
ਸਕੂਲੇ ਨਾ, ਸਕੂਲੇ ਭਾਈ ਕੁੜੀਆਂ ਨੂੰ ਕਹਿੰਦਾ ਹੁੰਦਾ ਨਾ, ਕੁੜੀਆਂ ਨੂੰ ਕਹਿੰਦਾ ਹੁੰਦਾ, "ਯਾਰ ਮੈਂ ਤੈਨੂੰ ਪੈਨਸਲ ਦੇ ਦੇਣਾ, ਮੈਨੂੰ ਚੀਟਿੰਗ ਕਰਾ ਦੇਂਗੀ?"
ਹਾਏ। ਓ ਵੀ ਫੜਿਆ ਗਿਆ ਪੁੱਤ, ਤੇਰੇ ਭੇਦ ਖੁੱਲ੍ਹ ਗਏ ਅੱਜ।
ਚੀਟਿੰਗ। ਭਾਈ, ਇੱਕ ਦਿਨ ਮੈਨੂੰ ਬੱਸ 'ਚ ਦੱਸਦਾ ਸੀ।
ਹਾਏ।
ਝੂਠ ਨਹੀਂ ਮਾਰਦਾ ਪੁੱਤ।
ਚੀਟਰ ਕੌਪ। ਲਓ ਜੀ, ਅੱਜ ਦੋਵੇਂ ਭਰਾਵਾਂ ਨੇ ਭੇਦ ਖੋਲ੍ਹਤੇ ਇੱਕ ਦੂਜੇ ਦੇ।
ਇੱਕ ਦਿਨ ਨਵੀਆਂ ਪੈਨਸਲਾਂ।
ਚੱਲ, ਚੱਲ।
ਮੈਂ ਕੱਲ੍ਹ ਬੈਠੀ ਸੀ ਤੇ ਮੈਂ ਚੀਜ਼ੀਆਂ ਲੈ ਕੇ ਆਈ ਸਕੂਲੇ। ਭਾਈ, ਇੱਕ ਦਿਨ ਮੈਂ ਹਨਾ ਸਕੂਲੇ ਲੇਸ ਲੈ ਗਿਆ।
ਲਾ ਲੈ, ਉਹ ਵੀ ਦੱਸ।
ਸੁਣ ਲਓ ਭਾਜੀ ਇੱਧਰ।
ਸਕੂਲੇ ਮੈਂ ਇੱਕ ਦਿਨ ਲੇਸ ਲੈ ਗਿਆ, ਮੇਰੇ ਨਾਲ ਬੈਠਾ। ਕਹਿੰਦਾ, "ਯਾਰ, ਇੱਕ ਪੈਨਸਲ ਦੇ ਦੇ, ਚਾਹੀਦੀ ਆ, ਕੰਮ ਕਰਨਾ ਵਾ।"
ਹਾਂ।
ਮੈਂ ਕਿਹਾ, "ਕੀ ਕਰਨੀ ਤੂੰ, ਪਹਿਲਾਂ ਦੱਸ।" ਮੈਂ ਦਿੱਤੀ ਨਹੀਂ। ਉੱਥੇ ਜਾ ਕੇ ਪਤਾ ਨਹੀਂ ਇਹਨੇ ਕੀ ਕੀਤਾ ਤੇ ਮੈਨੂੰ ਆ ਕੇ ਦੱਸਿਆ, "ਅੱਜ ਇੰਨੀ ਵਧੀਆ ਚੀਟਿੰਗ ਵੱਜੀ ਹਨਾ, ਰਹਿ ਰੱਬ ਦਾ ਨਾਂ ਨੀ।"
ਲੈ। ਕਿਹੜੇ ਰੱਬ ਦਾ ਨਾਂ ਨੀ?
ਅੱਛਾ, ਠੀਕ ਆ, ਠੀਕ ਆ।
ਦੱਸ ਖੋਲ।
ਇਹਨੇ ਪੇਪਰਾਂ ਹਨਾ ਬੈਂਚ ਦੇ ਥੱਲੇ ਕਾਪੀ ਸਿੱਟੀ ਹੋਈ ਹਨਾ।
ਹਾਂ।
ਮੈਂ ਹਨਾ ਮੈਡਮ ਨੇ ਫੜ ਲਿਆ ਤੇ ਠਾ।
ਨਾਲੇ ਭਾਜੀ
ਹਾਏ।
ਪੇਪਰਾਂ 'ਚ ਹਨਾ ਪਤਾ ਪਹਿਲਾਂ ਚੈਕਿੰਗ ਕਰਦੇ ਆ।
ਅੱਛਾ।
ਉਹ ਹਨਾ ਸਾਡੀ ਕਲਾਸ 'ਚ ਨਹੀਂ, ਹੋਰ ਕਲਾਸ 'ਚ ਬਿਠਾਉਂਦੇ ਆ।
ਅੱਛਾ, ਸਹੀ ਆ, ਸਹੀ ਆ।
ਇਹ ਹਨਾ ਪੇਪਰ ਦੇ ਥੱਲੇ ਹਨਾ ਕਾਪੀ ਲੁਕੋ ਕੇ ਹਨਾ ਥੱਲੇ ਬੈਂਚ ਤੇ ਸੁੱਟ ਦਿੰਦਾ।
ਏਦਾਂ ਬਈ ਪੇਪਰ ਅਸੀਂ ਆਪਦੇ ਕੋਲੋਂ ਨੀ, ਮੈਡਮਾਂ ਦਿੰਦੀਆਂ।
ਜਦੋਂ ਮੈਡਮ ਹਨਾ ਫੜ ਲੈਂਦੀ, ਠਾ ਠਾ ਹੁੰਦੀ ਇਹਦੀ।
ਹਾਏ, ਤੁਸੀਂ ਦੋਵੇਂ ਨਕਲੂ ਈ ਆ, ਤੁਸੀਂ ਦੋਵੇਂ ਨਕਲ ਮਾਰਦੇ ਆ, ਦੱਸਤੀ ਇੱਕ ਦੂਜੇ ਦੇ ਭੇਦ ਖੋਲ੍ਹਤੇ ਹੈਂ। ਕੀ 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 ਕੋਟੀ, ਕਿੱਦਾਂ ਕਿ ਦੱਸ ਹੈਂ? ਨਕਲ ਮਾਰਨੀ ਗਾਂਹ ਤੂੰ?
ਮੈਂ ਨਹੀਂ ਮਾਰਦਾ ਇਹ।
ਕਿਉਂ ਨਹੀਂ ਤੂੰ ਗਾਂਹ ਬਾਬਾ?
ਪੈਂਟ 'ਚ ਪਾ ਕੇ ਕਾਪੀ ਲੈ ਜਾਂਦਾ ਵਾ।
ਹਾਏ, ਓਹ ਵੇ।
ਟੈਸਟ ਹੋਇਆ ਇਹਦਾ ਔਖਾ ਹੀ, ਪਜਾਮੇ 'ਚ ਪਾ ਕੇ ਕਾਪੀ ਲੈ ਗਿਆ।
ਸਹੀ ਹੈ, ਸਹੀ ਹੈ, ਉਦਾਂ ਉਹਦੇ ਤੇ ਪੈਣੀ ਨਹੀਂ ਕਾਪੀ, ਵੇਖ ਲੈ ਤੂੰ ਭਾਵੇਂ ਗੈਡਾਂ ਪਾ ਲਾ ਵਿੱਚ।
ਯੂਟਿਊਬ ਤੇ ਦੇਖ ਦੇਖ ਕੇ ਲੈ ਕੇ ਜਾਂਦਾ ਪਰਚੇ ਬਣਾ ਬਣਾ।
ਓ ਵੇ।
ਪਰਚੀ ਨਹੀਂ ਬਣਾਉਣੀ ਆਈ।
ਅੱਛਾ, ਨਹੀਂ ਬਣਾਉਣੀ ਆਈ, ਠੀਕ ਆ, ਠੀਕ ਆ, ਠੀਕ ਆ।
ਉਹ ਬਾਈ ਬਣਾਉਂਦਾ ਨਾ ਪਰਚੀਆਂ, ਚਵਲ ਬਹੁਤ ਫਿਰਨੀ ਆ, ਵੇਖ ਲੈ।
ਸਰ, ਮੈਡਮਾਂ ਮੇਰੀ ਸਪੈਸ਼ਲ ਚੈੱਕ ਕਰਦੀਆਂ।
ਬਾ ਤੇਰੀ ਸਪੈਸ਼ਲ ਚੈੱਕ ਕਰਨੀ ਆ।
ਉਹ ਤਾਂ ਹੀ ਮੈਂ ਭਾਜੀ।
ਤਾਂ ਹੀ ਮੈਂ ਭਾਜੀ ਫੜਿਆ ਜਾਂਦਾ ਵਾਂ।
ਹੁਣ ਭਾਈ ਮੈਂ ਲੈ ਕੇ ਨਹੀਂ ਜਾਣਾ ਇਹ।
ਪਹਿਲਾਂ ਲੈ ਕੇ ਜਾਂਦਾ ਸੀ ਨਾ?
ਆਹੋ।
ਕਿੰਨੀਆਂ ਲੈ ਕੇ ਜਾਂਦਾ ਸੀ?
ਹੈਂ?
ਕਿੰਨੀਆਂ ਕੁ?
ਉਹ ਜਿਹੜਾ ਔਖਾ ਟੈਸਟ ਹੋਵੇ।
ਆਉਂਦਾ ਵੀ ਇਹੀ ਵਿੱਚੋਂ ਕੁਛ ਕਿ ਨਹੀਂ?
ਆਹੋ, ਹੁੰਦਾ ਹੁੰਦਾ ਸੀ।
ਅੱਛਾ ਅੱਛਾ, ਫੇਰ ਤੂੰ ਮਾਸਟਰ ਮਾਈਂਡ ਆ ਜੇ, ਹੈਂ?
ਇਹਨੇ ਅੱਜ ਤੱਕ ਜਦੋਂ ਤੀਜੀ ਦੂਜੀ ਤੇ ਨਹੀਂ ਹੁੰਦਾ ਸੀ।
ਹਾਂ।
ਉਦੋਂ ਇਹਨੇ ਇੱਕ ਵਾਰੀ ਵੀ ਨਹੀਂ ਤੇਰੇ ਟੈਸਟ ਕੋਟ ਖਾਈ।
ਬਾਹਲਾ ਸਿਆਣਾ ਹੋ ਗਿਆ ਤੂੰ ਤਾਂ ਅੱਜ ਕੱਲ੍ਹ ਸੁਖਰਾਜ।
ਹਾਂ, ਟੌਪ ਕਰਦਾ।
ਟੌਪ ਕਰਦਾ, ਟੌਪਰ ਆ ਉਹ।
ਟੌਪਰ ਆ, ਬੂਥਾ ਦੇਖਿਆ ਨਹੀਂ, ਟੌਪਰ।
ਹਾਂ, ਟੌਪ।
ਹੈਂ?
ਆਇਆ।
ਰੱਸੇ ਤਾਂ ਬੁੱਕਣਾ ਵੇਖ ਲਾ। ਕਹਿੰਦੇ ਚੈਲੰਜ ਹੋ ਗਿਆ ਸਹਿਜ ਨੇ, ਵੇਖ ਸਕਦੇ ਤੁਸੀਂ ਅੱਜ ਪੂਛਮੈਨ ਬਣਿਆ ਹੋਇਆ, ਪੂਛਮੈਨ। ਕਹਿੰਦੇ ਲੱਗਾ ਈ ਉਹ ਅੱਜ, ਪੈਰ ਵੇਖ ਲਓ ਕਹਿੰਦੇ ਝੋਟੇ ਦੇ, ਨਿੱਗਰ ਸਰੀਰ ਆ ਕਹਿੰਦੇ, ਨਿੱਗਰ ਸਰੀਰ। ਬੁੱਕਣ ਲੱਗਾ ਵਾ। ਆਹ ਵੇਖ ਲਓ ਜੀ, ਕਹਿੰਦੇ ਪਲੇਟਾਂ ਕਹਿੰਦਾ ਸਾਰਿਆਂ ਨੂੰ ਵੱਧ ਪਾ ਲਈਆਂ, ਅੱਜ ਨਹੀਂ ਕਹਿੰਦਾ ਛੱਡਦਾ।
ਵੀਡੀਓ ਬੰਦ ਹੋ।
ਵੀਡੀਓ ਕਿਉਂ ਬੰਦ ਕਰ? ਖਿੱਚ ਕੇ ਲਾ ਜ਼ੋਰ ਨਾਲ। ਕਹਿੰਦੇ ਮੁੰਡਿਆਂ ਕੋਲ ਖਿੱਚ ਨਹੀਂ ਹੁੰਦਾ। ਸਹਿਜ ਕਹਿੰਦੇ ਲੈ ਗਿਆ ਈ ਨੰਬਰ, ਲੈ ਗਿਆ ਈ, ਲੈ ਗਿਆ ਈ। ਚੈਲੰਜ ਹੋ ਗਿਆ ਪੂਰਾ। ਚੱਲ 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 ਸਹਿਜ, ਉਹ ਬਹਿ ਕੇ ਖਿੱਚ ਲੈ ਉੱਥੇ ਪੌੜੀਆਂ ਤੇ ਬਹਿ ਜਾ ਨਾਲ ਰੱਸਾ। ਕਹਿੰਦੇ ਅੱਜ ਕਹਿੰਦੇ ਨਹੀਂ ਮੰਨਦਾ। ਬੰਨੇ ਹੋ ਜਾ ਭਾਊ ਮਾੜਾ ਜਿਹਾ, ਇਹਨੂੰ ਵਿਖਾਈਏ ਝੋਟੇ। ਓ ਵੇ, ਓ ਵੇ, ਵੇਖ ਲਓ ਜੀ ਕਿੰਨੀਆਂ ਪਲੇਟਾਂ ਹਿਲਾਤੀਆਂ ਵਾ। ਚੈਲੰਜ ਤਾਂ ਇਦਾਂ ਕਰਕੇ ਆਇਆ ਸੀ ਜਿੱਦਾਂ ਸਾਰੀਆਂ ਹੀ ਚੱਕ ਦੇਣੀਆਂ ਹੁੰਦੀਆਂ। ਕਹਿੰਦੇ ਉਹ ਵੇ, ਕਹਿੰਦੇ ਬੰਦਾ ਸੱਦ ਲਿਆ ਇੱਕ, ਕਹਿੰਦੇ ਹਜੇ ਵੀ ਨਹੀਂ ਚੱਕ ਹੋਈਆਂ।
ਮੈਂ ਵੀ ਆਉਣਾ।
ਕਹਿੰਦੇ ਹਜੇ ਉਹ ਵੇ, ਉਹ ਵੇ ਭਰਾਵਾ, ਢਿੱਡ ਤੇ ਨਾ ਰੱਸਾ ਰਗੜ ਲਈਂ। ਆਹੋ, ਉਹ ਵੇਖ ਲਓ ਜੀ, ਮਰੇ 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 ਹੋਏ ਖਿੱਚਦੇ ਹੋਏ ਰੱਸੇ ਨੂੰ। ਉਹ ਚੱਕਤਾ, ਉਹ ਬੱਲੇ ਤੁਹਾਡੇ, ਉਹ ਬੱਲੇ ਤੁਹਾਡੇ।
ਇੱਕ ਹੋਰ ਚਾਹੀਦਾ।
ਬੰਦਾ ਇੱਕ ਹੋਰ ਭੇਜਾਂ?
ਬਾਜੀ ਨਾ ਪਵਾ ਲਿਓ اتوں ਦੀ। ਓ ਵੇ, ਓ ਵੇ, ਓ ਵੇ, ਓ ਵੇ, ਓ ਵੇ, ਓ ਵੇ, ਓ ਵੇ। ਗੱਲ੍ਹਾਂ ਵੇਖ ਕਿੱਦਾਂ ਲਾਲ ਹੋ ਗਈਆਂ।
ਛੱਡ ਨਾ ਦਿਓ, ਘੋਟੀ ਨੇ ਨਾਲ ਈ ਆ جانا ਇਹਨੂੰ।
ਘੋਟੀ ਨੇ ਬੱਚੇ ਦੀ।
ਓ ਵੇਖ ਲਓ ਜੀ, ਰੱਸਾ ਇਹਨਾਂ ਕੋਲ ਹਜੇ ਵੀ ਨਹੀਂ ਖਿੱਚਿਆ ਗਿਆ। ਇੰਨਾ ਕੀ ਬਸ? ਓਹੋ, ਬਸ। ਓ ਵੇ, ਕਹਿੰਦੇ ਅੱਜ ਜ਼ੋਰ ਪਰਖਿਆ ਜਾਣਾ ਚੋਬਰਾਂ ਦਾ। ਓ ਲੈ, ਨੇ, ਨੇ। ਤੂੰ ਤਾਂ ਭਾਵੇਂ ਉੱਤੇ ਚੜ੍ਹ ਜਾ ਰੱਸੇ ਨਾਲ, ਮੈਨੂੰ ਲੱਗਦਾ। ਮਾੜਾ ਮਾੜਾ ਈ ਚੱਕ ਹੁੰਦਾ। ਚਲੋ, ਅਗਲਾ ਆ ਜਾਓ, ਅਗਲਾ।
ਲੈ ਫੜ ਯਾਰ, ਮੈਂ ਵੀ ਚੱਕ ਕੇ ਦੇ।
ਚਲੋ, ਚਲੋ, ਅਗਲਾ ਹੋ ਗਿਆ, ਅਗਲਾ ਚੋਬਰ ਆ ਜਾਓ, ਅਗਲਾ। ਓ ਵੇ, ਓ ਲੱਗੇ। ਓ ਘੋਟੀ ਥੱਲੇ ਨਾ ਆ। ਸਹਿਜ ਤੇ ਵੱਖ ਲੈਦੀ, ਇਹਦੇ ਕੋਲ ਚੱਕ ਈ ਨਹੀਂ ਹੋਇਆ।
ਓ ਬਸ, ਬਸ।
ਤੁਸੀਂ ਤਿੰਨ ਜਣੇ ਆ, ਹੌਲੀ, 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 ਹੌਲੀ। ਤੁਸੀਂ ਲੱਗਦਾ ਤੁਸੀਂ ਆਪਦਾ ਕੰਮ ਕਰਾ ਲੈਣਾ ਮੈਨੂੰ ਲੱਗਦਾ ਹੱਥਾਂ ਦਾ। ਕਹਿੰਦੇ ਹੁਣ ਜੋਤਾ ਕਰੂਗਾ ਟਰਾਈ, ਜੋਤਾ ਕਰੂਗਾ ਟਰਾਈ। ਹੁਣ ਜੋਤਿਆ ਤੇਰੀ ਮਿਹਨਤ ਪਤਾ ਲੱਗ ਜਾਣੀ। ਲੈ। ਉਹ ਜਾਨ ਚਾਹੀਦੀ, ਜਾਨ ਖਿੱਚ ਕੇ। ਕੀ ਗੱਲ ਆ? ਲੈ ਬੰਨੇ ਹੋ ਮਾੜਾ। ਆਹ ਵੇਖ ਲਓ ਰੱਸਾ ਖਿੱਚਣ ਦਾ ਸਟਾਈਲ ਵੇਖ ਲਓ, ਲੈ। ਲੈ ਵੇਖ ਲਓ ਸਟਾਈਲ। ਮਣੀ ਵੇਖ ਲੈ, ਹੈਗਾ ਸਟਾਈਲ ਇਹ ਕੋਈ? ਕਹਿੰਦੇ ਹੁਣ ਆ ਗਿਆ ਬਿੱਲਾ, ਬਿੱਲਾ ਨਾਗ ਆ ਗਿਆ ਬਿੱਲਾ। ਬਿੱਲਾ ਵੀ ਲੈ ਗਿਆ ਖਿੱਚ ਕੇ ਕੰਮ, ਉਹ ਲੈ ਗਿਆ ਬਿੱਲਾ ਵੀ। ਲਓ ਵੀ, ਮੈਂ ਤੁਹਾਨੂੰ ਦੱਸਦਾ ਦੁਬਾਰਾ ਕਿੱਦਾਂ ਖਿੱਚਣਾ ਰੱਸਾ। ਦੋ ਗੇੜੇ ਖਿੱਚਾਂਗਾ, ਇੱਕ ਗੇੜੇ ਸਹਿਜ? ਚੱਲ ਠੀਕ ਆ।
ਓ ਮੇਰੇ ਮਿੱਤਰੋ, ਲੱਗਾ ਰੱਸਾ ਖਿੱਚਣ ਅਮਨ। ਹੁਣ ਵੇਖਦੇ ਆਂ ਮੇਰੇ ਮਿੱਤਰੋ। ਆ ਮੇਰੇ ਮਿੱਤਰੋ, ਹੁਣ ਏਦਾਂ ਕਹੀ ਜਾਂਦਾ ਅਮਨ, ਬੱਲੇ ਚੱਕਤਾ ਇਹ। ਆ ਵੀ ਲਾਉਂਦਾ, ਚੱਕਤਾ ਸਮੁੰਦਰ ਤੱਕ, ਲਾਤਾ ਪਾਰ ਮੰਜ਼ਲੀ ਤੱਕ ਤੇ ਹੁਣ ਤਾਰਦਾ ਵਾ। ਤੇ ਆ ਚੱਕ ਕੱਢਤਾ ਪਲੇਟਾਂ ਚੋਂ। ਤੇ ਦੋ ਵਾਰੀ ਚੱਕਤਾ ਅਮਨ ਨੇ, ਦੋ ਵਾਰੀ ਚੱਕਤਾ ਅਮਨ ਨੇ, ਬੱਲੇ ਬੱਲੇ।
ਬੂਟ ਕਾਹਦੇ ਨਾਲ ਰੋਕੂੰਗਾ?
ਦੋ ਵਾਰੀ ਚੱਕਤਾ ਕਰੋ ਅਮਨ ਨੇ। ਪਲੇਟਾਂ ਚੂੰ ਚੂੰ ਕਰਦੀਆਂ ਮੇਰੇ ਮਿੱਤਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਫ਼ਤਾ ਹੋ ਗਿਆ ਜੀ, ਮਿਹਨਤ ਵਧੀਆ ਨਹੀਂ ਲੱਗੀ।
ਵਧੀਆ ਨਹੀਂ ਲੱਗੀ? ਕਿਉਂ, ਵਜ੍ਹਾ?
ਗਿੱਲੀ ਬਹੁਤ ਆ ਭਾਜੀ ਗਰਾਊਂਡ। ਤੇ ਰੇਤਾ ਸਟਾਪ।
ਤੂੰ ਤਾਂਹੀਓ ਨਹੀਂ ਆਇਆ?
ਨਹੀਂ ਭਾਜੀ।
ਮੋਟਰਸਾਈਕਲ ਵੀ ਨਹੀਂ ਤੇਰਾ ਲੰਘਦਾ ਨਾ?
ਹਾਂਜੀ ਭਾਜੀ।
ਦਿਖਾ ਫੇਰ ਉਂਗਲ ਕਰਕੇ।
ਉਹ ਵੇ ਖੜੇ ਭਾਜੀ।
ਦਿਖਾ।
ਦੇਖੋ, ਗਰਾਊਂਡ ਦਾ ਹਾਲ ਦੇਖੋ।
ਅੱਛਾ।
ਹਾਂਜੀ।
ਪਹੀ ਵੀ ਬਣਾ ਕੇ ਦਿੱਤੀ ਆ ਇਹਨੇ ਇੱਕ।
ਹਾਂਜੀ।
ਲੰਘਣਾ ਵੜਨਾ ਬਹੁਤ ਔਖਾ।
ਬਹੁਤ ਜ਼ਿਆਦਾ।
ਤੇਰੀ ਤਾਂ ਮਿਹਨਤ ਵਾਹਵਾ ਹੀ ਪਿੱਛੇ ਪੈ ਗਈ ਫੇਰ ਬਾਬੇ।
ਹਾਂਜੀ ਭਾਈ।
ਹਨਾ? ਡੰਡ ਡੁੰਡ ਅੱਜ ਵੀ ਤੂੰ ਹਿਸਾਬ ਦੇ ਹੀ ਲਾਏ ਆ ਗਏ ਉਦਾਂ।
ਹਾਂਜੀ ਭਾਈ, ਰੱਸਾ ਵੀ ਲਾ ਲਿਆ ਮਾੜਾ ਮੋਟਾ।
ਅੱਛਾ, ਕਿੰਨਾ ਵੇਟ ਚੱਕਿਆ ਰੱਸੇ ਤੇ?
ਰੱਸੇ ਤੇ 70 ਕਿਲੋ।
ਅੱਛਾ, ਤੇ ਬਾਜੀ ਨਹੀਂ ਪਈ ਤੇਰੀ 70 ਕਿਲੋ ਦੇ?
ਨਹੀਂ।
ਠੀਕ ਆ, ਠੀਕ।
ਮੇਰਾ ਵੀ 70 ਹੀ ਆ ਭਾਜੀ।
70 ਹੀ ਆ, ਠੀਕ ਆ, ਠੀਕ ਆ। ਤੇ ਚਲੋ ਠੀਕ ਆ, ਕਹਿ ਦੇ ਫੈਂਡ ਤੇ ਕੀ ਕਹਿਣਾ ਅੱਜ?
ਲਾਈਕ ਕਰੋ, ਫੋਲੋ ਕਰੋ, ਸਬਸਕ੍ਰਾਈਬ।
ਅੱਛਾ, ਬਸ?
ਹਾਂਜੀ ਭਾਈ।
ਮਿਹਨਤ ਹੋਈ ਨਹੀਂ ਸਮਾਪਤ ਅਜੇ?
ਹੋ ਗਈ।
ਅੱਛਾ।
ਪਰ ਤੂੰ ਕਿ ਮੈਂ ਤੇ ਸਾਨੂੰ ਗਰਾਊਂਡ ਕਰ ਦਿਓ ਤਿਆਰ ਅਸੀਂ।
ਭਾਈ ਗਰਾਊਂਡ ਕਰ ਦੋ ਤਿਆਰ, ਫਿਰ ਮਿਹਨਤ ਲੱਗਿਆ ਕਰਨੀ।
ਅੱਛਾ, ਤੇ ਮੈਚ ਤੇ ਫਿਰ ਜਾਇਆ ਕਰਨਾ ਕਿ ਨਹੀਂ?
ਹਾਂਜੀ ਭਾਈ, ਜਾਇਆ ਕਰਾਂਗੇ।
ਤੇ ਨਾਲੇ ਨਕਲ ਘੱਟ ਮਾਰਿਆ ਕਰ, ਤੇਰੀ ਸ਼ਿਕਾਇਤ ਅੱਜ ਹੋਰ ਆ ਗਈ ਨਕਲ ਵਾਲੀ।
ਹਾਂ।
ਠੀਕ ਆ। ਹਾਂ ਕੀ ਭਾਜੀ ਦੀ ਸ਼ਿਕਾਇਤ ਆ ਗਈ ਅੱਜ, ਠੀਕ ਆ।
ਭਾਈ ਇਹ ਜੇ ਨਾ ਇਹਨੇ ਮੋਟਰਸਾਈਕਲ ਕੋ ਕਿਹਾ, ਇਹ ਗੱਲ ਤੇ ਗੱਲ ਝੂਠੀ ਆ। ਮੈਂ ਸ਼ਾਮਾਂ ਨੂੰ ਨਾ ਦੁਪਹਿਰ ਨੂੰ ਬਸ ਐਸ ਵਜੇ ਲੈ ਕੇ ਜਾਣਾ ਹੁੰਦਾ ਮੋਟਰਸਾਈਕਲ, ਬਾਅਦ ਚੋਂ ਨਹੀਂ ਮੈਂ ਕੱਢਦਾ।
ਕੋਟੀ ਕੱਢਦਾ ਮੋਟਰਸਾਈਕਲ ਹੁਣ ਕਿ ਨਹੀਂ? ਸੱਚੀ ਦੱਸਣਾ।
ਕੱਢਦਾ।
ਕਦੋਂ?
ਉਹ ਇਹਨੂੰ ਕਹ ਪਾਪੇ ਨੂੰ।
ਇੱਕ ਮਿੰਟ ਰੁਕ। ਕਦੋਂ?
ਨਾ, ਸ਼ਾਮਾਂ ਨੂੰ ਜਦੋਂ ਕਿਸੇ ਨੂੰ ਲੈ ਕੇ ਜਾਣਾ ਏਦਾਂ।
ਅੱਛਾ, ਅੱਛਾ।
ਜਦੋਂ ਕਿਤੇ ਭਾਜੀ ਦਾ ਬਾਬੇ ਦੇ ਲੈ ਕੇ ਜਾਣਾ ਹੁੰਦਾ, ਉਦੋਂ ਕੱਢਦਾ ਬਸ।
ਉਦਾਂ ਤੇ ਫਿਰਨਾ ਨਹੀਂਗਾ, ਸਹੀ ਆ।
ਹਾਂ, ਪਾਪੇ ਨੂੰ ਫੋਨ।
ਕੋਟੀ ਨੂੰ ਦੱਸਣਾ ਇਹ ਜਦੋਂ ਵਾਧੂ ਮੋਟਰਸਾਈਕਲ ਕੱਢੂ ਬਾਹਰ, ਠੀਕ ਆ? ਵੇਖੀ ਇਹਦੇ ਫਿਰ ਚੱਪਲ ਫੇਰਦੇ।
ਭਾਈ ਬਸ ਇੱਥੇ ਜਾ ਕੇ ਡੱਕ ਦੇਣਾ, ਇੱਥੇ ਜਾ ਕੇ ਜਿੱਦਾਂ ਹੁਣ ਕਿਤੇ ਬੀਬੀ ਨੂੰ ਲੈ ਕੇ ਜਾਣਾ, ਉਦਾਂ ਹੀ ਕੱਢਣਾ ਬਸ।
ਅੱਛਾ, ਚੱਲ ਠੀਕ ਆ, ਟਾਈਮ ਹੋ ਗਿਆ, ਜਾਓ ਹੁਣ, ਫੇਰ ਨਾ ਛੁੱਟੀ ਕਰ ਲਿਓ ਅੱਜ।
ਚਲੋ ਠੀਕ ਆ ਭਾਜੀ।
ਠੀਕ ਹੈ ਭਾਜੀ।